ਮੈਂ ਪਾਣੀ ਨੂੰ ਬਚਾਉਣ
ਮੈਂ ਪਾਣੀ ਨੂੰ ਬਚਾਉਣ ਅਤੇ ਇਸ ਦੀ ਸਮਝਦਾਰੀ ਨਾਲ ਵਰਤੋਂ ਕਰਨ ਦੀ ਸਹੁੰ ਖਾਂਦੀ ਹਾਂ।
ਅਤੇ ਇਸ ਦੀ ਸਮਝਦਾਰੀ ਨਾਲ ਵਰਤੋਂ ਕਰਨ ਦੀ ਸਹੁੰ ਖਾਂਦੀ ਹਾਂ। ਮੈਂ ਇਹ ਵੀ ਸਹੁੰ ਖਾਂਦੀ ਹਾਂ ਕਿ ਮੈਂ ਪਾਣੀ ਨੂੰ ਸਮਝਦਾਰੀ ਨਾਲ ਵਰਤਾਂਗਾ।
ਮੈਂ ਇਹ ਵੀ ਸਹੁੰ ਖਾਂਦਾ ਹਾਂ ਕਿ ਮੈਂ ਪਾਣੀ ਨੂੰ ਸਮਝਦਾਰੀ ਨਾਲ ਵਰਤਾਂਗਾ।
ਅਤੇ ਮੈਂ ਪਾਣੀ ਦੀ ਹਰ ਬੂੰਦ ਨੂੰ ਇਕੱਠਾ ਕਰਾਂਗਾ।
ਅਤੇ ਮੈਂ ਪਾਣੀ ਦੀ ਹਰ ਬੂੰਦ ਨੂੰ ਇਕੱਠਾ ਕਰਾਂਗਾ।
ਅਤੇ catch the rain ਮੁਹਿੰਮ ਨੂੰ ਅੱਗੇ ਵਧਾਉਣ ਵਿੱਚ ਪੂਰਾ ਸਹਿਯੋਗ ਦੇਵਾਂਗਾ।
ਅਤੇ catch the rain ਮੁਹਿੰਮ ਨੂੰ ਅੱਗੇ ਵਧਾਉਣ
ਮੈਂ ਪਾਣੀ ਨੂੰ ਕੀਮਤੀ ਸਰੋਤ ਸਮਝਾਂਗਾ ਅਤੇ ਇਸ ਦੀ ਵਰਤੋਂ ਕਰਾਂਗਾ।
ਮੈਂ ਪਾਣੀ ਨੂੰ ਕੀਮਤੀ ਸਰੋਤ ਸਮਝਾਂਗਾ ਅਤੇ ਇਸ ਦੀ ਵਰਤੋਂ ਕਰਾਂਗਾ।
ਮੈਂ ਸਹੁੰ ਖਾਂਦਾ ਹਾਂ ਕਿ ਮੈਂ ਆਪਣੇ ਪਰਿਵਾਰ ਦੋਸਤਾਂ ਅਤੇ ਗੁਆਂਢੀਆਂ ਨੂੰ ਇਸ ਦੀ ਸਮਝਦਾਰੀ ਨਾਲ ਵਰਤੋਂ ਕਰਨ ਅਤੇ ਇਸ ਨੂੰ ਬਰਬਾਦ ਨਾ ਕਰਨ ਲਈ ਪ੍ਰੇਰਿਤ ਕਰਾਂਗਾ।
ਮੈਂ ਸਹੁੰ ਖਾਂਦਾ ਹਾਂ ਕਿ ਮੈਂ ਆਪਣੇ ਪਰਿਵਾਰ, ਦੋਸਤਾਂ ਅਤੇ ਗੁਆਂਢੀਆਂ ਨੂੰ ਇਸ ਦੀ ਸਮਝਦਾਰੀ ਨਾਲ ਵਰਤੋਂ ਕਰਨ ਅਤੇ ਇਸ ਨੂੰ ਬਰਬਾਦ ਨਾ ਕਰਨ ਲਈ ਪ੍ਰੇਰਿਤ ਕਰਾਂਗਾ।
ਇਹ ਗ੍ਰਹਿ ਸਾਡਾ ਹੈ।
ਇਹ ਗ੍ਰਹਿ ਸਾਡਾ ਹੈ।
ਅਤੇ ਕੇਵਲ ਅਸੀਂ ਹੀ ਇਸ ਨੂੰ ਬਚਾ ਸਕਦੇ ਹਾਂ।
ਅਤੇ ਕੇਵਲ ਅਸੀਂ ਇਸ ਨੂੰ ਬਚਾ ਸਕਦੇ ਹਾਂ।
ਅਤੇ ਆਪਣਾ ਭਵਿੱਖ ਸੁਰੱਖਿਅਤ ਕਰ ਸਕਦੇ ਹਾਂ।
ਅਤੇ ਆਪਣਾ ਭਵਿੱਖ ਸੁਰੱਖਿਅਤ ਕਰ ਸਕਦੇ ਹਾਂ।
ਜੈ ਹਿੰਦ।
ਜੈ ਹਿੰਦ।